ਕੈਨੇਡਾ ਚ 15 ਜੁਲਾਈ ਤੋਂ ਲਾਪਤਾ ਨੌਜਵਾਨ ਦੀ ਰੈਡ ਰਿਵਰ ਨੇੜੇ ਮਿਲੀ লাশ ਪਿੰਡ ਰਾਏਪੁਰ ਪੀਰ ਬਖਸ ਵਾਲਾ ਦੇ ਨੌਜਵਾਨ ਦਵਿੰਦਰ ਸਿੰਘ ਦੀ ਹੋਈ ਕੈਨੇਡਾ ਵਿੱਚ ਮੌਤ ਰੈਡ ਰਿਵਰ ਨੇੜੇ ਵਿਨਨੀ ਪੈਗ ਵਿੱਚੋਂ ਮਿਲੀ ਡੈਡ ਬੋਡੀ ਵਿਨਨੀ ਪੈਕ ਪੁਲਿਸ ਕਰ ਰਹੀ ਤਫ਼ਤੀਸ਼ ਉਸ ਟੈਂਕਾ ਮਾਰਟਮ ਦੀ ਰਿਪੋਰਟ ਆਉਣ ਤੇ ਪਤਾ ਲੱਗੇਗਾ ਮੌਤ ਦਾ ਕਾਰਨ ਦਵਿੰਦਰ ਸਿੰਘ ਉਹਨਾਂ ਦਾ ਨਾਮ ਕੀ ਮਾਮਲਾ ਸਾਰਾ ਮੜਾ ਕਸੂਰ ਮੜਾ ਕੀ ਹੈ ਮੈਨੂੰ ਮਾਮਲੇ ਦਾ ਮਾਮਲੇ ਦਾ ਤਾਂ ਕੋਈ ਪਤਾ ਨਹੀਂ ਮੈਨੂੰ ਬਹੁਤ ਵਾਰ ਫੋਨ ਆਇਆ ਮੈਂ ਕਿਹਾ ਬੇਟੇ ਕੀ ਗੱਲ ਰੋਟੀ ਖਾਧੀ ਦੱਸੋਗੇ ਕਹਿੰਦਾ ਨਹੀਂ ਮੰਮੀ ਕੰਮ ਤੇ ਚੱਲਿਆ ਮੈਂ ਕੋਈ ਨਹੀਂ ਮੈਂ ਕਿਹਾ ਕੀ ਖਾਦਾ ਕਹਿੰਦਾ ਦਾਲ ਬਣਾਏ ਤੈਨੂੰ ਦਿਖਾਵਾਂ ਮੈਂ ਕਿਹਾ ਚਲ ਕੋਈ ਗੱਲ ਨਹੀਂ ਤੂੰ ਤੇ ਆ ਤੇ ਉਹ ਜਾ ਕੰਮ ਤੇ ਜਾਣਾ ਉਸ ਤੋਂ ਬਾਅਦ ਮੈਂ ਕੰਮ ਲੱਗ ਗਈਆਂ ਤੇ ਮੈਂ ਫੇਰ ਕਾਲਿੰਗ ਕੀਤੀ ਤੇ ਉਹ ਕਹਿੰ ਚੁੱਕੀ ਨਹੀਂ ਮੈਨੂੰ ਮੈਸੇਜ ਕਰ ਗਿਆ ਮੰਮੀ ਮੱਥਾ ਟੇਕਦਾ ਮੈਂ ਕੰਮ ਤੇ ਚੱਲਿਆ ਉਸ ਤੋਂ ਬਾਅਦ ਨਹੀਂ ਮੇਰੀ ਕੋਈ ਗੱਲ ਹੋਈ ਉਸ ਤੋਂ ਬਾਅਦ ਮੈਂ ਕਾਲ ਕਰਦੀ ਰਹੀਆਂ ਰਿੰਗ ਨਹੀਂ ਰਿੰਗ ਜਾਂਦੀ ਸੀ ਕਾਲਿੰਗ ਨਹੀਂ ਗਈ ਕਿ ਲਾਪਤਾ ਲਾਪਤਾ ਵੀ ਹੋਏ ਸੀ ਜਿਹਦੇ ਜਦਾਂ ਤੁਸੀਂ ਗੈਰ ਰਹੀ ਸੀ ਬੁੱਧਵਾਰ ਦੇ ਲਾਪਤਾ ਨੇ ਬੁੱਧਵਾਰ ਦੇ ਲਾਪਤਾ ਮੇਰੇ ਤੇ ਉਹਦੇ ਤੇ ਲਾਪਤਾ ਜਦ ਸੋਚੋ ਆਫ ਕਰ ਲਿਆ ਤੇ ਲਾਪਤਾ ਹੀ ਹੋਏ ਮੈਂ ਫਿਰ ਵੀ ਤੁਰੀ ਫਰੀ ਮੈਂ ਕਿਹਾ ਕੋਈ ਨਹੀਂ ਕਿੱਧਰ ਗਏ ਹਣਗੇ ਉਧਰ ਉਧਰ ਕੋਈ ਨਹੀਂ ਮਿਲਿਆ ਫਿਰ ਪੁਲਿਸ ਰਿਪੋਰਟ ਕੀਤੀ ਉਹਨਾਂ ਨੇ ਉਥੇ ਜਿੰਨਾ ਕੋ ਰਹਿੰਦਾ ਸੀ ਹਾਂਜੀ ਉਥੇ ਉਹਦੇ ਨਾਲ ਕੋਰੀ ਰਹਿੰਦੀ ਸੀ ਅਮਸ ਜੋਂ ਤੇ ਕੋਰੀ ਰਹਿੰਦੀ ਸੀ ਉਹਨੇ ਫੋਨ ਫੋਨ ਲਾਏ ਉਧਰ ਉਧਰ ਵੀ ਦਿਵਿੰਦਰ ਕੰਮ ਦੇ ਨੇ ਗਿਆ ਦੋ ਦਿਨ ਘਰ ਨਹੀਂ ਆਇਆ ਕਿਹੜੇ ਮੁਲਕ ਰਹਿੰਦੇ ਤੁਸੀਂ ਹੁਣ? ਮੇਨੇ ਪਹਿਕਰ ਰਹਿੰਦਾ ਹੈ ਕੈਨੇਡਾ। ਅੱਛਾ। ਪੀਆਰ ਲਾਣ ਗਿਆ ਉੱਥੇ ਸ਼ਿਫਟ ਹੋ ਗਿਆ। ਕੀ ਕੰਮ ਕਰਦੇ ਸੀ ਉੱਥੇ? ਉੱਥੇ ਦੋ ਸ਼ਿਫਟਾਂ 'ਚ ਕੰਮ ਕਰਦਾ ਸੀ। ਇੱਕ ਅਮਾਜਨ ਤੇ ਇੱਕ ਪੈਟਰੋਲ ਪੰਪ ਤੇ। ਕਿੰਨਾ ਕ ਸਮਾਂ ਹੋ ਗਿਆ ਸੋ ਉਹਨਾਂ ਨੂੰ ਬਾਹਰ ਕੈਨੇਡਾ 'ਚ। 7 ਸਾਲ ਹੋ ਗਏ 8 ਮਹੀਨੇ ਸਾਲ 8 ਸਾਲ 8 ਮਹੀਨਾ ਲੱਗ ਗਿਆ। ਤੁਹਾਨੂੰ ਕਿਦੋਂ ਪਤਾ ਲੱਗਾ? ਸਾਨੂੰ ਲੱਗਾ 5ਵੇਂ ਦਿਨ ਪਤਾ ਲੱਗਾ ਵੀ ਉਹਦੀ ਡੈੱਡ ਬੋਡੀ ਮਿਲੀ ਹੈ। ਘਰ ਤੋਂ ਇੱਧਰਾਂ ਘੰਟਾ ਤੁਰ ਕੇ ਰਸਤਾ ਜਿੱਤੇ ਸੋ ਤੇ ਬਾਹਰ ਕੇ। ਉਹ ਤੋਂ ਨਾਲ ਕੱਢਿਆ ਅੱਗੂ ਅਜੇ ਫੋਸਟ ਪੋਸਟ ਤੇ ਪੁੱਛ ਨਹੀਂ ਆਇਆ ਨਾ ਕੁਝ ਸਾਲੋਂ ਪਤਾ ਮਤਲਬ ਕਿਹਨੂੰ ਪੁੱਛ ਜਾ ਰਹੀ ਹੈ ਕਾਰਵਾਈ ਹਾਂਜੀ ਕਾਰਵਾਈ ਕਰ ਰਹੀ ਹੈ ਲਾਸ਼ ਵੀ ਮਿਲ ਗਈ ਹੈ ਜਦੋਂ ਨਾਲ ਲਾਤੀ ਹੈ ਤੇ ਅੱਜ ਤੱਕ ਕੋਈ ਦੱਸਿਆ ਨਹੀਂ ਤੇ ਤੁਹਾਨੂੰ ਸੁਣਨਾ ਐ ਕਿ ਜਿਹੜਾ ਐ ਮੁੰਡਾ ਜਿਸ ਨੂੰ ਸੁਣੋਣੇ ਲੱਗੇ ਹਾਂਜੀ ਬੋਲਿਆਸ ਉਹ ਲੜਕੀ ਦਾ ਹੀ ਐ ਨਹੀਂ ਲੜਕੀ ਦਾ ਨਹੀਂ ਐ ਲੜਕੀ ਨੇ ਗਾਂ ਕਿਸੀ ਗੱਲ ਤੇ ਉਹਨਾਂ ਨੂੰ ਮਿਲ ਪਸਿਆ ਜੀ ਇਕੱਲਾ ਹੀ ਰਹਿੰਦੇ ਸੀ ਕਿ ਨਾ ਹੋਰ ਵੀ ਮੁੰਡੇ ਨਾਲ ਰਹਿੰਦੇ ਸੀ ਕਮਰੇ ਮੰਦਾ ਇੱਕ ਹਮ ਐਦਾਂ ਦਾ ਸੀ ਹਮਾ ਚੱਲਦਾ ਇਕੱਤੇ ਤੇ ਲਾਦਾ ਰਹਿਤਾ ਸੀ ਉਹਨਾਂ ਨੇ ਸਾਨੂੰ ਦੱਸਿਆ ਵੀ ਅਸੀਂ ਕੰਮ ਤੋਂ ਆਏ ਸੀ ਇਹ ਕੰਮ ਤੇ ਕਿਹਾ ਹੀ ਲੋਕ ਲਾਦਾ ਪਰ ਅਸੀਂ ਸਾਡਾ ਕੋਈ ਜੱਦ ਨਹੀਂ ਸੀ ਤੇ ਹੁਣ ਤੁਸੀਂ ਡੈੱਡ ਬੋਡੀ ਮਗਾਉਣੀ ਹੈ ਜਾਂ ਉਦਾਂ ਤਰੀ ਨਹੀਂ ਸਾਨੂੰ ਆਹੀ ਉਹਨਾਂ ਅਗੇ ਰਿਕਵੈਸਟ ਕਰਦੇ ਆ ਕਿ ਸਾਨੂੰ ਉਧਰ ਇਨਸਾਫ ਮਿਲਣਾ ਚਾਹੀਦਾ ਵੀ ਕੀ ਹੋਇਆ ਬੇਟੇ ਨਾਲ ਸਾਨੂੰ ਉਧਰ ਅਸੀਂ ਵੀ ਦੇਖਣਾ ਚਾਹੁੰਦੇ ਆ ਵੀ ਸਾਡੇ ਬੇਟੇ ਨਾਲ ਕੀ ਹੋਇਆ ਕਿੰਨੀ ਕੋਮਰ ਸੀ ਬਾਈ ਟਾਈਮ ਮੇ ਸਾਲ ਸਿਪਿਆ ਰਹਿਜ ਜੀ ਦਾ ਕੁਵਾਰਾ ਸੀ ਕੁਵਾਰਾ ਸੀ ਕਿੰਨੇ ਭੈਣ ਭਰਾ ਤਿੰਨ ਭੈਣ ਭਰਾ ਠੀਕ ਤੇ ਕੀ ਮੰਗ ਕਰਦੇ ਹੋ ਸਰਕਾਰ ਤੋਂ ਅਸੀਂ ਸਰਕਾਰ ਕੋਲ ਮੰਗ ਕਰਦੇ ਆਂ ਵੀ ਸਾਡੀ ਹੈਲਪ ਕੀਤੀ ਜਾਏ ਅਸੀਂ ਉੱਥੇ ਜਾ ਕੇ ਵੇਚ ਸਕੀਏ ਦੂਸਰਾ ਸਾਡ ਨੂੰ ਬੇਟੇ ਨੂੰ ਸਾਫ਼ ਮਿਲਣਾ ਚਾਹੀਦਾ ਠੀਕ ਵੀ ਬੇਟੇ ਨੂੰ ਕਿਸ ਤਰ੍ਹਾਂ ਉਹਨਾਂ ਨੂੰ ਮਾਰਿਆ ਠੀਕ ਚਲੋ ਕੀ ਗੱਲਬਾਤ ਹੋਈ ਕਿੱਥੇ ਠੀਕ ਚਲੋ